NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ 32 ਕਿਸਾਨ ਜਥੇਬੰਦੀਆਂ ਵਾਲਾ ਜਿਹੜਾ ਹੈਗਾ ਆ ਸੰਯੁਕਤ ਮੋਰਚਾ, ਉਹਦੇ ਤੇ ਸਾਰੇ ਟ੍ਰੇਡ ਯੂਨੀਅਨ ਵੀ ਜਿਹੜੀਆਂ ਹੈਗੀਆਂ ਉਹ ਵੀ ਆਈਆਂ ਵਿੱਚ ਸ਼ਮੂਲੀਅਤ ਕੀਤੀ ਆ। ਟ੍ਰੇਡ ਯੂਨੀਅਨ ਦੀਆਂ ਆਪਣੀਆਂ ਮੰਗਾਂ ਆ ਤੇ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਆ, ਅੱਜ ਇੱਕ ਵਰ੍ਹੇਗੰਢ ਵੀ ਸਾਡੀ ਨਾਲ ਹੈਗੀ ਆ। 26 ਤਰੀਕ ਨੂੰ ਆਪਾਂ ਬਾਰਡਰਾਂ ਤੇ ਸਾਰਿਆਂ ਤੇ ਕੂਚ ਕਰਕੇ ਪਹੁੰਚੇ ਸੀਗੇ ਔਰ ਸਾਰੇ ਬਾਰਡਰ ਦਿੱਲੀ ਵਾਲੇ ਜਿਹੜੇ ਘੇਰੇ ਸੀਗੇ, ਉਹਦੀ ਵਰ੍ਹੇਗੰਢ ਮਨਾ ਰਹੇ ਆ। ਨਾਲ ਦੀ ਨਾਲ ਜਿਹੜੀਆਂ ਉੱਥੇ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ, ਜਿਨ੍ਹਾਂ 'ਚ MSP ਦੀ ਮੰਗ ਸੀਗੀ, MSP ਚਾਹੇ ਮਿਲਦੀ ਆ ਫਸਲਾਂ ਤੇ, ਪਰ ਉਹਦੇ ਨਾਲ ਦੀ ਨਾਲ ਉਹਨਾਂ ਨੇ ਇੱਕ ਗਰੰਟੀ ਕਾਨੂੰਨ ਬਣਾਉਣਾ ਸੀਗਾ ਵੀ ਹਰ ਫਸਲ ਤੇ ਸਰਕਾਰ ਦੀ ਗਰੰਟੀ ਹੋਵੇ ਔਰ ਫੁੱਲ ਰੇਟ ਜਿਹੜਾ ਆ C+2 ਫਾਰਮੂਲੇ ਦੇ 50% ਦੇ ਫਾਰਮੂਲੇ ਦੇ ਨਾਲ ਉਹ ਜਿਹੜਾ ਆ ਸਾਰਾ ਲਾਗੂ ਹੋਵੇ ਔਰ ਉਹਦੇ ਅਨੁਸਾਰ ਸਾਰੀ MSP ਮਿਲੇ। ਜਿੰਨੇ ਚਾਹੇ ਕਿਸਾਨ ਹੈ, ਮਜ਼ਦੂਰ ਹੈ, ਜਦੋਂ 60 ਸਾਲ ਦੇ ਹੋ ਜਾਂਦੇ ਆ, ਉਹਨਾਂ ਨੂੰ 10,000 ਪੈਨਸ਼ਨ ਦੇਣਾ ਉਹਨੇ ਮੰਨਿਆ ਸੀਗਾ ਸਾਡੇ ਕੋਲ। ਔਰ ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਰਹੇ ਆ ਕਰਜ਼ੇ ਦੇ ਕਰਕੇ, ਉਹਨਾਂ ਦੇ ਲਕੀਰ ਮਾਰਨ ਦੀ ਜਿਹੜੀ ਗੱਲ ਕੀਤੀ ਸਰਕਾਰ ਨੇ, ਸਾਨੂੰ ਬਿਲਕੁਲ ਪੇਪਰ ਬਣਾ ਕੇ ਦਿੱਤੇ ਸੀਗੇ, ਉਹਦੇ ਤੇ ਹਜੇ ਕੁਝ ਨਹੀਂ ਹੋਇਆ। ਸੰਯੁਕਤ ਮੋਰਚਾ ਮੰਗ ਕਰਦਾ ਵੀ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਉਹ ਅੰਨ੍ਹੇਵਾਹ ਜਿਹੜੀ ਐਕਵਾਇਰ ਕਰਕੇ ਵੱਡੀਆਂ ਸੜਕਾਂ ਬਣਾਉਣ ਦਾ ਜਿਹੜਾ ਇਹਨਾਂ ਨੂੰ ਫੋਬੀਆ ਚੜ੍ਹਿਆ ਆ, ਉਹ ਬੰਦ ਕੀਤਾ ਜਾਵੇ। ਜਿਹੜੇ ਫਸਲਾਂ ਹੈ ਸਾਡੀਆਂ ਤੇ ਪਸ਼ੂਆਂ ਦਾ ਧਨ ਹੈ, ਉਹਦੇ ਤੇ ਬੀਮਾ ਕਰਨ ਦੀ ਉਹਨਾਂ ਦੀ ਸੀਗੀ, ਜੇ ਫਸਲ ਖਰਾਬ ਹੋ ਜਾਵੇ ਜਾਂ ਪਸ਼ੂ ਦਾ ਕੋਈ ਨੁਕਸਾਨ ਹੋ ਜਾਵੇ, ਉਹ ਮੁਫਤ ਸਰਕਾਰ ਬੀਮਾ ਕਰੇ। ਇਹ ਵੀ ਸਾਡੀ ਮੰਗ ਜਿਹੜੀ ਸ਼ਾਮਲ ਸੀਗੀ ਉਹਦੇ ਵਿੱਚ। ਕਾਰਪੋਰੇਟ ਪੱਖੀ ਨੀਤੀਆਂ ਸਾਰਿਆਂ ਥਾਵਾਂ ਤੇ ਭਾਰੂ ਹੋ ਰਹੀਆਂ ਆ, ਹਰ ਅਦਾਰਾ ਉਹਨਾਂ ਦੇ ਹਵਾਲੇ ਕੀਤਾ ਜਾ ਰਿਹਾ ਔਰ ਈਵਨ ਇੱਥੋਂ ਤੱਕ ਕਿ ਮੰਡੀਆਂ ਜਿਹੜੀਆਂ ਆ, ਕਿਸਾਨਾਂ ਦੀਆਂ ਮੰਡੀਆਂ ਆ, ਉਹ ਵੀ ਉਹ ਕਾਰਪੋਰੇਟਾਂ ਦੇ ਹੱਥ ਵਿੱਚ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਬਿਲਕੁਲ ਬੰਦ ਕੀਤਾ ਜਾਵੇ, ਸਾਰੇ ਸਰਕਾਰੀ ਜਿਹੜੇ ਅਦਾਰੇ ਆ ਉਹ ਸਰਕਾਰੀ ਰਹਿਣੇ ਚਾਹੀਦੇ ਆ। ਤੇ ਨਾਲ ਦੇ ਨਾਲ ਝੋਨੇ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਬਹੁਤ ਵੱਡੀ ਲੁੱਟ ਹੋਈ ਆ। ਉਹ ਕਿਹਨੇ ਕੀਤੀ ਆ ਲੁੱਟ, ਉਹ 'ਚ ਸ਼ੈਲਰ ਮਾਲਕ ਵੀ ਸ਼ਾਮਲ ਹੋ ਸਕਦੇ, ਜਿਹੜਾ ਵੀ ਸ਼ਾਮਲ ਹੈ ਉਹਦੇ 'ਚ ਸਰਕਾਰ ਜਾਂਚ ਕਰਕੇ ਉਹਨਾਂ ਤੇ ਕੇਸ ਦਰਜ ਕਰੇ। ਇਹ ਸਾਡੀਆਂ ਜਿਹੜੀਆਂ ਅੱਜ ਦੀਆਂ ਮੰਗਾਂ ਹੈ।
ਸਿਆਸੀ ਗੁੰਡਿਆਂ ਵੱਲੋਂ ਕਤਲ ਕੀਤੇ ਗਏ ਸੀ ਕਿਸਾਨ ਤੇ ਪੱਤਰਕਾਰ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ, ਸਾਰੀਆਂ ਫਸਲਾਂ ਤੇ ਖਰੀਦ ਦੀ ਗਰੰਟੀ ਦੀ ਮੰਗ, ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ, ਮਜ਼ਦੂਰਾਂ ਦੀਆਂ ਜਿਹੜੀਆਂ ਚਾਰ ਜਿਹੜੇ ਕੋਡ ਲਾਗੂ ਕੀਤੇ ਆ, ਉਹਨਾਂ ਨੂੰ ਖਤਮ ਕਰਾਉਣ ਲਈ ਦੇ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ।
ਤੇ ਇਹ ਜ਼ਿਲ੍ਹਾ ਪੱਧਰ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਅੱਜ ਜਿਹੜੀਆਂ ਸਾਡੀਆਂ ਮੰਗਾਂ ਬਕਾਇਆ ਰਹਿ ਗਈਆਂ ਸੀਗੀਆਂ, MSP ਦੀ ਮੰਗ।
ਵੜੈਚ, ਸੂਬਾ ਪ੍ਰਧਾਨ, Indian Federation of Trade Union। ਅੱਜ ਜਿਹੜਾ ਇਹ ਸਾਰੇ ਦੇਸ਼ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ, ਇਹ ਕਿਸਾਨ ਅੰਦੋਲਨ ਨੂੰ 4 ਵਰ੍ਹੇ ਜਿਹੜੇ ਹੋ ਗਏ ਆ ਔਰ ਇਹ ਟ੍ਰੇਡ ਯੂਨੀਅਨਾਂ ਤੇ ਕਿਸਾਨ ਯੂਨੀਅਨਾਂ ਵੱਲੋਂ ਰਲ ਕੇ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੀਤੇ ਜਾ ਰਹੇ ਆ ਤੇ ਅੱਜ ਦੇ ਦਿਨ ਨੂੰ ਐਂਟੀ ਕਾਰਪੋਰੇਟ ਡੇ ਵਜੋਂ ਮਨਾਇਆ ਜਾ ਰਿਹਾ, ਕਿਉਂਕਿ ਇਹ ਕਾਰਪੋਰੇਟ ਕੰਪਨੀਆਂ ਦਾ ਪੰਜਾਬ ਦੀ, ਹਿੰਦੁਸਤਾਨ ਦੀ ਖੇਤੀ ਤੇ ਬਹੁਤ ਵੱਡਾ ਹਮਲਾ ਸੀ, ਜਿਹਦੇ ਖਿਲਾਫ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਬਣਾਏ ਸੀ ਤੇ ਉਹਨਾਂ ਦੇ ਖਿਲਾਫ ਇੱਕ ਸਾਲ ਐਜੀਟੇਸ਼ਨ ਚੱਲੀ ਔਰ ਸਫਲਤਾਪੂਰਵਕ ਇਸ ਸੰਘਰਸ਼ ਨੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਕਹੀ ਤੇ ਉਹ ਕਾਨੂੰਨ ਵਾਪਸ ਕਰਾਉਣ ਦੇ ਲਈ ਮੋਦੀ ਸਰਕਾਰ ਮਜਬੂਰ ਹੋਣੀ ਪਈ। ਤੇ ਇਸੇ ਤਰ੍ਹਾਂ ਕਰੋਨਾ ਪੀਰੀਅਡ ਦੇ ਦੌਰਾਨ ਮਜ਼ਦੂਰ ਵਰਗ ਦੇ ਲਈ ਵੀ ਮੋਦੀ ਸਰਕਾਰ ਨੇ ਚਾਰ ਕੋਡ ਜਿਹੜੇ ਲੈ ਕੇ ਆਏ ਆ ਔਰ ਅਸੀਂ ਇਹ ਮੰਗ ਕਰਦੇ ਹਾਂ ਮਜ਼ਦੂਰ ਯੂਨੀਅਨਾਂ ਵੱਲੋਂ ਕਿ ਉਹ ਕੋਡ ਜਿਹੜੇ ਵਾਪਸ ਲਏ ਜਾਣ। ਉਹਦੇ ਨਾਲ ਮਜ਼ਦੂਰਾਂ ਦੇ ਹੱਕ ਹਕੂਕ ਹੈ ਜਿਹੜੇ ਉਹ ਖੋਹੇ ਜਾ ਰਹੇ ਆ ਤੇ ਕਾਰਪੋਰੇਟ ਘਰਾਣਿਆਂ ਨੂੰ, ਇੰਡਸਟਰੀਲਿਸਟ ਘਰਾਣਿਆਂ ਨੂੰ ਜਿਹੜਾ ਵੱਧ ਅਧਿਕਾਰ ਦਿੱਤੇ ਜਾ ਰਹੇ ਆ। ਇੱਥੋਂ ਤੱਕ ਕਿ ਮਜ਼ਦੂਰਾਂ ਦੀ ਜਿਹੜੀ ਹੈ ਲੜਾਈ ਕਰਨ ਦੀ ਸ਼ਕਤੀ ਹੈ, ਉਹਨੂੰ ਕਮਜ਼ੋਰ ਕੀਤਾ ਜਾ ਰਿਹਾ। ਹੜਤਾਲ ਦਾ ਅਧਿਕਾਰ ਜਿਹੜਾ ਉਹ ਖੋਹਿਆ ਜਾ ਰਿਹਾ। ਮਾਲਕਾਂ ਨੂੰ ਮਜ਼ਦੂਰਾਂ ਨੂੰ ਕੱਢਣ ਦੇ ਅਧਿਕਾਰ ਜਿਹੜੇ ਉਹ ਦਿੱਤੇ ਜਾ ਰਹੇ ਆ। ਹਾਇਰ ਐਂਡ ਫਾਇਰ ਦੀ ਨੀਤੀ ਜਿਹੜੀ ਲੈ ਕੇ ਆ ਰਹੀ ਹੈ।
ਇੱਕ ਪਾਸੇ ਤਾਂ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ, ਉਹਨਾਂ ਦੀ ਵੋਟ ਵੀ ਖਤਮ ਕੀਤੀ ਜਾਵੇ, ਉਹਨਾਂ ਦੀ ਸਪੋਰਟ ਵੀ ਜਿਹੜੀ ਆ ਉਹ ਖਤਮ ਕੀਤੀ ਜਾਵੇ, ਲੇਕਿਨ ਜਿਹੜੀਆਂ ਯੂਨੀਅਨ ਜਿਹੜੇ ਧਰਨੇ ਲਾਉਂਦੀਆਂ, ਉਹ ਉਸ ਦੇ ਵਿੱਚ ਦੇਖਿਆ ਜਾਂਦਾ ਕਿ ਪ੍ਰਵਾਸੀ ਮਜ਼ਦੂਰ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਦੇਖੀਏ, ਇਹ ਜਿਹੜਾ ਬਹੁਤ ਗਲਤ ਰੁਝਾਨ ਹੈ। ਕੁਝ ਲੋਕ ਹੈਗੇ ਆ ਜਿਹੜੇ ਪੰਜਾਬ 'ਚ ਪ੍ਰਵਾਸੀ ਮਜ਼ਦੂਰਾਂ ਦੀ ਆਮਦ ਤੇ ਸਵਾਲ ਖੜ੍ਹੇ ਕਰਦੇ ਆ। ਪ੍ਰਵਾਸ ਨੂੰ ਸਮਝਣ ਦੀ ਜ਼ਰੂਰਤ ਹੈ। ਪ੍ਰਵਾਸ ਜਿਹੜਾ ਹੈ ਉਹ ਮਨੁੱਖ ਦਾ ਸੁਭਾਅ ਹੈ। ਜਿੱਥੇ ਕਿਸੇ ਨੂੰ ਵੱਧ ਲੇਬਰ ਮਿਲਦੀ ਆ, ਉੱਥੇ ਨੂੰ ਪ੍ਰਵਾਸ ਕਰਦੇ ਆ। ਪੰਜਾਬ ਦਾ ਮਜ਼ਦੂਰ ਜਿਹੜਾ ਕੈਨੇਡਾ, ਨਿਊਜ਼ੀਲੈਂਡ, ਬਾਹਰਲੇ ਜਿਹੜਾ ਦੇਸ਼ਾਂ ਨੂੰ ਪ੍ਰਵਾਸ ਕਰ ਰਿਹਾ ਤੇ ਸਾਡਾ ਯੂਪੀ ਬਿਹਾਰ ਦਾ ਮਜ਼ਦੂਰ ਜਿਹੜਾ ਇੱਥੇ ਨੂੰ ਪ੍ਰਵਾਸ ਕਰ ਰਿਹਾ ਔਰ
ਅੱਜ ਆਪਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ।
ਇਹ ਫੈਸਲਾ ਹੋਇਆ ਕਿ 2 ਦਿਨ ਦਾ ਟਾਈਮ ਦਿੱਤਾ ਗਿਆ, ਜਿੱਥੇ ਤੁਹਾਡੀ ਥੜੀ ਹੈ ਉੱਥੋਂ ਤੱਕ ਹੀ ਸਮਾਨ ਲਾਣਾ, ਥੜੀ ਤੋਂ ਥੱਲੇ ਰੋਡ ਦੇ ਵਿੱਚ ਤੁਸੀਂ ਸਮਾਨ ਨਹੀਂ ਲਾਉਣਾ। 2 ਦਿਨ ਦਾ ਟਾਈਮ ਦੇ ਦਿੱਤਾ ਗਿਆ, ਦੁਕਾਨ ਦੇ ਵਿੱਚ 2 ਦਿਨ 'ਚ ਆਪਣਾ ਐਡਜਸਟਮੈਂਟ ਕਰ ਲਓ ਆਪਣੇ ਸਮਾਨ ਦੀ। ਪਰਸੋਂ ਨੂੰ ਫਿਰ ਕਾਰਵਾਈ ਹੋ ਜਾਣੀ ਹੈ, ਤੁਹਾਡਾ ਸਮਾਨ ਹੈ ਜਿਹੜਾ ਜ਼ਬਤ ਕੀਤਾ ਜਾਊਗਾ ਤੇ ਤੁਹਾਨੂੰ ਫਿਰ ਕੋਰਟ ਰਾਹੀਂ ਲੈਣਾ ਪੈਣਾ। ਇਸ ਕਰਕੇ ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਆਪਾਂ ਸਾਰੇ ਇੱਥੇ ਰਲ ਮਿਲ ਕੇ ਰਹਿਣਾ। ਸਮਾਨ ਜਿਹੜਾ ਰੋਡ ਦੇ ਵਿੱਚ ਨਹੀਂ ਲਾਣਾ, ਇਹ ਸਮਾਨ ਆਪਣਾ ਜਿਹੜਾ ਤੁਸੀਂ ਦੁਕਾਨ ਦੇ ਵਿੱਚ ਰੱਖ ਕੇ ਆਪਣੀ ਐਡਜਸਟਮੈਂਟ ਕਰ ਲਓ। 2 ਦਿਨ ਦਾ ਤਾਂਹੀਓ ਟਾਈਮ ਦਿੱਤਾ ਗਿਆ ਵੀ ਆਪਣੀ ਸਮਾਨ ਦੀ ਐਡਜਸਟਮੈਂਟ ਜਿਹੜੀ ਉਹ ਦੁਕਾਨ ਦੇ ਵਿੱਚ ਕਰ ਲਓ। ਇਹ ਸਾਰਿਆਂ ਨੂੰ ਸਾਡੇ ਵੱਲੋਂ ਬੇਨਤੀ ਹੈ, ਸਾਡੇ ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ। ਫਿਰ ਪਰਸੋਂ ਨੂੰ ਫਿਰ ਇਦਾਂ ਨਾ ਕਹੋ ਜੀ ਕੋਈ ਗਰੀਬ ਆ ਜੀ, ਮੈਂ ਫਲਾਨਾ ਜੀ ਆ, ਸਿਫਾਰਸ਼ ਕੋਈ ਨਹੀਂ ਚੱਲਣੀ ਕਿਸੇ ਦੀ। ਵੀਡੀਓ ਬਣਨੀ ਆ ਔਰ ਮੁਕੱਦਮਾ ਨਾਲ ਦੀ ਨਾਲ ਦਰਜ ਹੋਣੇ ਆ ਜਿਹਨੇ ਨਾ ਗੱਲ ਮੰਨੀ। ਇਹ ਸਾਰਿਆਂ ਨੂੰ ਬੇਨਤੀ ਹੈ ਵੀ 2 ਦਿਨ ਵਿੱਚ ਆਪਣੀ ਐਡਜਸਟਮੈਂਟ ਕਰ ਲਓ ਆਪਣੇ ਸਮਾਨ ਦੀ ਦੁਕਾਨ ਦੇ ਵਿੱਚ।
ਹਾਂਜੀ, ਜੈ ਭੀਮ, ਜੈ ਭਾਰਤ। ਜਿੱਥੇ ਤੱਕ ਵੀ ਸਾਡੀ ਆਵਾਜ਼ ਜਾ ਰਹੀ ਹੈ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਸੰਵਿਧਾਨ ਦਿਵਸ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਤੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਵਰਲਡ ਵਿੱਚ ਬੈਠੇ ਨੇ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਜਿਹੜੀਆਂ ਵਧਾਈਆਂ ਨੇ ਸੰਵਿਧਾਨ ਦਿਵਸ ਦੀਆਂ। ਤੇ ਅਸੀਂ ਅੱਜ ਸਟੈਚੂ ਤੇ ਆਏ ਸੀਗੇ ਨਵਾਂਸ਼ਹਿਰ ਦੇ ਵਿੱਚ, ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ ਹੈ ਤੇ ਇੱਥੇ ਸਟੈਚੂ ਆ ਬਾਬਾ ਸਾਹਿਬ ਦਾ, ਬਹੁਤ ਵਧੀਆ ਤੇ ਬਹੁਤ ਸਮੇਂ ਤੋਂ ਲੱਗਿਆ ਹੋਇਆ। ਤੇ ਪ੍ਰਸ਼ਾਸਨ ਇੱਥੇ ਦਾ ਸੁੱਤਾ ਪਿਆ। ਜਦੋਂ ਅਸੀਂ ਇੱਥੇ ਆਏ ਆ, ਇੱਥੇ ਕੋਈ ਸਾਫ਼ ਸਫਾਈ ਨਹੀਂ ਸੀ, ਕੋਈ ਕੁਛ ਨਹੀਂ। ਮੈਂ ਧੰਨਵਾਦੀ ਕਰਦੀ ਹਾਂ ਇੱਕ ਆਟੋ ਵਾਲੇ ਭਾਜੀ ਦਾ, ਜਿਹੜਾ ਇੱਥੇ ਆ ਕੇ ਸਾਡੇ, ਜਦੋਂ ਅਸੀਂ ਆਏ, ਉਹ ਵੀ ਇੱਥੇ ਸਫਾਈ ਜਿਹੜੀ ਆ ਕਰਨ ਲੱਗਾ ਸੀ। ਉਹਨੇ ਇੱਥੇ ਜਿਹੜਾ ਥੋੜ੍ਹਾ ਬਹੁਤ ਆਲੇ ਦੁਆਲੇ ਪੁਰਾਣਾ ਵੇਸਟਡ ਕਚਰਾ ਸੀ, ਉਹ ਚੁੱਕ ਰਿਹਾ ਸੀਗਾ। ਤੇ ਮੈਂ ਧੰਨਵਾਦੀ ਹਾਂ ਆਟੋ ਯੂਨੀਅਨ ਵਾਲਾ ਤੇ ਉਸ ਆਟੋ ਵਾਲੇ ਭਰਾ ਦਾ। ਤੇ ਬਾਕੀ ਸਾਰਾ ਜਿਹੜਾ ਪ੍ਰਸ਼ਾਸਨ ਹੈ, ਸੁੱਤਾ ਪਿਆ ਆ। ਤੇ ਜਿਹੜੀ ਸਮੇਂ ਦੀਆਂ ਸਰਕਾਰਾਂ ਨੇ, ਪੰਜਾਬ ਦੀ ਮੌਜੂਦਾ ਸਰਕਾਰ ਜਿਹਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਤੇ ਜਿਹੜਾ ਆਪਣੀਆਂ ਵੋਟਾਂ ਲਈਆਂ ਸੀ, ਉਹਨਾਂ ਦੀ ਗੱਲ ਕੀਤੀ ਸੀਗੀ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਵੀ ਖਟਕੜ ਕਲਾਂ ਦੇ ਵਿੱਚ ਇੱਕ ਸਟੈਚੂ ਆ, ਜਿਹਦੀ ਦੇਖ ਰੇਖ ਇੰਨੀ ਵਧੀਆ ਤਰੀਕੇ ਨਾਲ ਹੋ ਰਹੀ ਆ ਤੇ ਉੱਥੇ ਸਿਕਿਉਰਿਟੀ ਵੀ ਲੱਗੀ ਹੋਈ ਆ। ਤੇ ਉਸੇ ਜ਼ਿਲ੍ਹੇ ਦੇ ਵਿੱਚ ਜਿਹੜਾ ਨਵਾਂਸ਼ਹਿਰ ਦਾ ਇੱਕ ਸਟੈਚੂ ਹੈਗਾ ਆ, ਇਹਦੀ ਦੇਖਭਾਲ ਦੇ ਲਈ ਇੱਕ ਜਿਹੜਾ ਸਫਾਈ ਕਰਮਚਾਰੀ ਵੀ ਨਹੀਂ, ਜਿਹੜਾ ਹੈਗਾ ਕਿ ਇੱਕ ਦਿਨ ਛੱਡ ਕੇ ਦੂਜੇ ਦਿਨ ਹੀ ਜਿਹੜਾ ਸਫਾਈ ਕਰਨ ਆ ਜਾਵੇ। ਤੇ ਇਸ ਸਟੈਚੂ ਦੀ ਜਿਹੜੀ ਕੋਈ ਦੇਖਭਾਲ ਨਹੀਂ ਹੈਗੀ। ਤੁਸੀਂ ਇੱਕ ਮਿੰਟ ਉਹ ਸਟੈਚੂ ਦਿਖਾਓ, ਜਿਹੜਾ ਸਾਰਾ ਕੂੜਾ ਕਰਕਟ ਜਿਹੜਾ ਜੰਮਿਆ ਹੋਇਆ ਆ ਇੱਥੇ, ਜਿਹੜਾ ਥੱਲੇ ਆ। ਅਸੀਂ ਚਲੋ ਸਟੈਚੂ ਦੇ ਉੱਪਰ ਉੱਪਰੋਂ ਜਿੰਨੀ, ਇੱਥੇ ਸਾਡੇ ਕੋਲ ਪਾਣੀ ਦਾ ਕੋਈ ਸਾਧਨ ਨਹੀਂ ਹੈਗਾ, ਉੱਪਰੋਂ ਅਸੀਂ ਜਿੰਨੀ ਸਫਾਈ ਕਰ ਸਕਦੇ ਕੀਤੀ ਆ। ਤੇ ਆਟੋ ਵਾਲਾ ਜਿਹੜਾ ਭਰਾ ਆ, ਉਹ ਸਟੈਚੂ ਨੂੰ ਪਾਣੀ ਦੇ ਨਾਲ ਇਸ਼ਨਾਨ ਵੀ ਕਰਾ ਕੇ ਗਿਆ ਆ। ਤੇ ਧੰਨਵਾਦੀ ਹਾਂ ਮੈਂ ਉਹਨਾਂ ਦਾ। ਤੇ ਪ੍ਰਸ਼ਾਸਨ ਨੂੰ ਜਿਹੜਾ ਜਾਗਣਾ ਚਾਹੀਦਾ ਆ ਕਿ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੇ ਝੂਠੇ ਲੋਕ ਆ, ਢੋਂਗ ਕਰਦੇ ਆ, ਅਸੀਂ ਅੰਬੇਦਕਰੀ, ਅੰਬੇਦਕਰੀ ਆ। ਮੈਂ ਜਿਹੜੇ ਦੂਰ ਦੇ ਉਹਨਾਂ ਨੂੰ ਤਾਂ ਨਹੀਂ ਕਹਿ ਰਹੀ, ਜਿਹੜੇ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਸੁੱਤੇ ਪਏ ਆ, ਉਹਨਾਂ ਨੂੰ ਕਹਿ ਰਹੀ ਹਾਂ, ਥੋੜ੍ਹਾ ਜਿਹਾ ਜਾਗੋ ਤੁਸੀਂ। ਹੋਰ ਸਾਰੇ ਪਾਸੇ ਜ਼ਰੂਰੀ, ਜਿਨ੍ਹਾਂ ਨੂੰ ਜਿਹੜੇ ਤੁਹਾਨੂੰ ਜ਼ਰੂਰੀ ਲੱਗਦੇ ਆ ਕੰਮ, ਉਹ ਕਰਨ ਜਾਂਦੇ, ਉਹਨਾਂ ਵਿੱਚੋਂ ਇੱਕ ਜ਼ਰੂਰੀ ਕੰਮ, ਸਾਰੇ ਕੰਮਾਂ ਨਾਲੋਂ ਜ਼ਰੂਰੀ ਕੰਮ ਇੱਕ ਇਹ ਵੀ ਆ, ਇਸ ਸਟੈਚੂ ਵੱਲ ਤੇ ਬਾਬਾ ਸਾਹਿਬ ਦੇ ਨਾਂ ਤੇ ਜਿਹੜਾ ਤੁਸੀਂ ਢੋਂਗ ਕਰਦੇ, ਜਾਂ ਤਾਂ ਢੋਂਗ ਕਰਨਾ ਬੰਦ ਕਰ ਲਓ। ਜੇ ਫਿਰ ਤੁਸੀਂ ਇਹਨਾਂ ਦਾ ਨਾਂ ਤੇ ਢੋਂਗ ਕਰਦੇ ਹੀ ਆ, ਤਾਂ ਫਿਰ ਇਹਨਾਂ ਦੇ ਸਟੈਚੂ ਤੇ ਸਮੇਂ-ਸਮੇਂ ਤੇ ਆ ਕੇ ਇੱਥੇ ਦੀ ਸਫਾਈ ਦਾ ਤੇ ਇਹਦੀ ਦੇਖਭਾਲ ਦਾ ਜਿਹੜਾ ਆ, ਉਹ ਜ਼ਿੰਮੇਵਾਰੀ ਵੀ ਲਵੋ ਤੁਸੀਂ। ਅਸੀਂ ਤਾਂ ਬਾਬਾ ਸਾਹਿਬ ਦੇ ਨਾਂ ਤੇ ਨਾ ਕੁਝ, ਜੋ ਇਹਨਾਂ ਨੇ ਸਾਨੂੰ ਸੰਘਰਸ਼ਾਂ ਨਾਲ ਦਿੱਤਾ ਹੈ, ਸਾਡੇ ਲਈ ਉਹੀ ਬਹੁਤ। ਅਸੀਂ ਇਹਨਾਂ ਦੇ ਨਾਂ ਤੇ ਪੈਸੇ, ਫੰਡ ਜਾਂ ਕੁਛ ਵੀ ਇਕੱਠਾ ਕਰਕੇ ਢੋਂਗ ਨਹੀਂ ਕਰਦੇ, ਨਾ ਹੀ ਆਪਣੇ ਢਿੱਡ ਭਰਦੇ ਹਾਂ। ਠੀਕ ਹੈ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੁੱਤੇ ਹੋਏ ਲੋਕੋ, ਜਾਗ ਜਾਓ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।